ਮਸਲਾ ਇਹ ਹੈ ਕਿ ਸਾਡੀ ਇਹ ਜੱਦੀ ਪੁਸਤੀ ਕਬਰਸਤਾਨ ਆ ਅੱਛਾ ਜਿਹਦੇ ਵਿੱਚ ਨੰਬਰੀ ਹੱਡੋ ਲੋੜਾ ਯਾਰਾ ਮਰਲੇ ਪੰਜ ਕਿਨਾਰਾ ਕਬਰਸਤਾਨ ਆ ਅਸੀਂ ਇਹ ਲੋੜਾ ਨਹੀਂ ਚੁਕਵਾ ਸਕਦੇ ਅੱਛਾ ਚਲੋ ਜਦੋਂ ਮਿਲਿਆ ਸੀ ਉਦੋਂ ਵੱਡੇ ਵਡੇਰਿਆਂ ਲੈ ਲਿਆ ਨਹੀਂ ਪਤਾ ਹੁਣ ਕਬਰਸਤਾਨ ਜਦੋਂ ਅਸੀਂ ਇੱਥੇ ਮਰਦਾ ਦੱਬਦੇ ਸੀ ਤੇ ਸਾਡੇ ਰਿਸ਼ਤੇਦਾਰ ਭੈਣ ਭਰਾ ਵੀ ਗੱਲਾਂ ਕਰਦੇ ਸੀ ਅਸੀਂ ਪੰਚਾਇਤ ਦੇ ਅੱਗੇ ਬੇਨਤੀ ਕੀਤੀ ਵੀ ਸਾਨੂੰ ਕਬਰਸਤਾਨ ਦਿੱਤੀ ਜਾਵੇ ਸਾਡਾ ਪੰਚਾਇਤ ਦਾ ਹੱਕ ਸੀ ਪੈਲੀ ਚ ਉਹ ਅਸੀਂ ਚਾਰ ਕਨਾਲ ਕਬਰਸਤਾਨ ਲਈ ਆ ਪਰ ਸਾਡਾ ਕੋਈ ਤਬਾਦਲਾ ਨਹੀਂ ਹੋਇਆ ਇਹ ਜਗ੍ਹਾ ਸਾਡੀ ਆ ਅੱਛਾ ਇਹ ਮਸੀਹ ਭਾਈਚਾਰੇ ਦੀ ਮਸੀਹ ਭਾਈਚਾਰੇ ਦੀ ਬਹੁਤ ਜਿਆਦਾ ਗਰਜ਼ੋਰੀ ਹੈ ਨਾ ਅੱਛਾ ਤੇ ਇਹ ਵੀਡੀਓ ਇਹ ਸਾਹਿਬ ਜ਼ਬਰਦਸਤੀ ਇਹ ਸਾਡੇ ਨਾਲ ਧੱਕੇਸ਼ਾਹੀ ਕਰਕੇ ਪਿੰਡ ਦਾ ਸਰਪੰਚ ਵੀਡੀਓ ਸਾਹਿਬ ਸਾਡੇ ਨਾਲ ਧੱਕੇਸ਼ਾਹੀ ਕਰਕੇ ਇਹ ਸਾਡੀ ਜ਼ਮੀਨ ਹੜੱਪਣ ਦੇ ਆ ਇਹੋ ਸਾਡੇ ਕੋਲ ਜ਼ਮੀਨ ਆ ਇਹ ਸਾਡੇ ਨਾਲ ਘਾਰਿਆ ਕਰਨ ਆ ਰਿਹਾ ਸਾਡੇ ਬਿਲਕੁਲ 100 ਮੀਟਰ ਦੇ ਘਾਰਿਆ ਤੇ ਇੱਥੇ ਡੈਂਪ ਨਹੀਂ ਬਣਨਾ ਚਾਹੀਦਾ ਜ਼ਬਰਦਸਤੀ ਡੈਂਪ ਬਣਾਉਣੇ ਚਾਹੁੰਦੇ ਆ ਮੈਂ ਪ੍ਰਸਾਦ ਸਿੰਘ ਅੱਗੇ ਵੀ ਬੇਨਤੀ ਕਰਨਾ ਵਾਂ ਕਿ ਇਹ ਏਕਾਂਵ ਨਹੀਂ ਹੋਣਾ ਚਾਹੀਦਾ ਇਹ ਤੁਸੀਂ ਵੀਡੀਓ ਤੇ ਪਹਿਲਾਂ ਧਿਆਨ ਚ ਲਿਆਉਂਦਾ ਸਾਰਾ ਮਾਮਲਾ ਵੀ ਇਹ ਜਿਹੜੀ ਜਗ੍ਹਾ ਵਾ ਇਹ ਮਸੀਹ ਭਾਈਚਾਰੇ ਦੀ ਕਬਰਸਤਾਨ ਦੀ ਜਗ੍ਹਾ ਵਾ ਇਹ ਪਹਿਲਾਂ ਦੀ ਜਿਸ ਤੁਹਾਨੂੰ ਮੌਕਾ ਨਹੀਂ ਮਿਲੇ ਦੱਸਿਆ ਨਹੀਂ ਗਿਆ ਕੋਈ ਨੋਟ ਸਿੱਧਾ ਕਰਨਾ ਸਿੱਧਾ ਕਰ ਆ ਸਾਨੂੰ ਕੋਈ ਨਹੀਂ ਦੱਸਿਆ ਗਿਆ ਨਾ ਸਾਡੇ ਨਾਲ ਪੰਚਾਇਤ ਪੰਚਾਇਤ ਨੇ ਵੀ ਸਾਡੇ ਨਾਲ ਗੱਲ ਨਹੀਂ ਕੀਤੀ ਬੀਡੀਆ ਸਾਹਿਬ ਆਹ ਤੇ ਪੁਲਿਸ ਲੈ ਆਇਆ ਬੀਡੀਆ ਸਾਹਿਬ ਉਦੋਂ ਕਿਹਾ ਪੁਲਿਸ ਲੈ ਆ ਜਿੱਦਨ ਛੱਪੜ ਕੱਢਣ ਦੇ ਜਿੱਦਨ ਛੱਪੜ ਕੱਢਣ ਦੇ ਉਦੋਂ ਹੀ ਬੀਡੀਆ ਸਾਹਿਬ ਪੁਲਿਸ ਲੈ ਕੇ ਆਉਂਦਾ ਉਹ ਕੋ ਕਿਹੜਾ ਪਿਆ ਓਏ ਓਹ ਆੜਾ ਪਿਆ ਇੰਨਾ ਹੀ ਸਾਡੇ ਆਪਣੇ ਹਾਂ ਅੱਛਾ ਅੱਛਾ ਪਿੰਟ ਵੀ ਛੱਪੜ ਪਿੰਟ ਹਾਂ ਬੜਾ ਵੇ ਕਵਜੇ ਹੋਏ ਆ ਛੱਪਜੇ ਹੋਏ ਉਦੋਂ ਤੇ ਕੋਈ ਲਿਆ ਨਾ ਇਹ ਮਾੜੇ ਤੇ ਮਾੜੇ ਤੇ ਡਾਂਗ ਚੱਲਦੀ ਐ ਇਹ ਚੋਨ ਜਾਬ ਦਾ ਲੱਗਾ ਚੋਨ ਜਾਬ ਰੋਕਿਆ ਦਾ ਕਿਆ ਚੋਨ ਜਾਬ ਦੇ ਵਿੱਚ ਕੰਮ ਨਹੀਂ ਕਰ ਸਕਦੇ ਚੋਨ ਜਾਬ ਦੇ ਜੀ ਜ਼ਬਰਦਸਤੀ ਕੰਮ ਕਰਵਾ ਰਹੇ ਆ ਕੌਣ ਚਾਹੁੰਦੇ ਕੀ ਤੁਸੀਂ ਐਂ ਚਾਹੁੰਦੇ ਵੀ ਇੱਥੇ ਡੰਪ ਨਹੀਂ ਬਣਨਾ ਚਾਹੀਦਾ ਮਾਮਲਾ ਇਹੋ ਹੀ ਆ ਕਿ ਕਵਰਸਤਾਨ ਜੇ ਤੇ ਕਵਰਸਤਾਨ ਵਿੱਚ ਇਹ ਜ਼ਬਰਦਸਤੀ ਸਰਪੰਚ ਡਿਆਵਾ ਡੈਮ ਬਣਾਉਣ ਆ ੱਟਕਾ ਕਰਨ ਡਿਆ ਸਾਡੇ ਨਾਲ ਵੀ ਗਰੀਬਾਂ ਦੇ ਤੁਹਾਨੂੰ ਪਤਾ ਜੋਰ ਚੱਲਦਾ ਇਹਨਾਂ ਦਾ ਗਰੀਬਾਂ ਦੇ ਬੁੱਢੇ ਜੇਲ੍ਹ ਚ ਪਰ ਉਹਨਾਂ ਦੇ ਦੇ ੱਟਕਾ ਨਹੀਂ ਚੱਲਦਾ ਜਿਨ੍ਹਾਂ ਨੇ ਛੱਪੜੇ ਥਾਂ ਵਾਲੇ ਆ ਕੋਠੀਆਂ ਤੱਕ ਬਣਾ ਲਈਆਂ ਵਾ ਉਹਨਾਂ ਤੇ ਨਹੀਂ ਇਹ ੱਟਕੇ ਸ਼ਾਈ ਚੱਲਦੀ ਇਹ ਗਰੀਬਾ ਲੋਕਾਂ ਤੇ ੱਟਕੇ ਸ਼ਾਈ ਚੱਲਣ ਦੀ ਸਰਪੰਚ ਦੀ ਤੁਹਾਨੂੰ ਇਹਦੇ ਬਾਰੇ ਕੋਈ ਦੱਸਿਆ ਨਹੀਂ ਗਿਆ ਆ ਸਾਡੇ ਲੱਗੇ ਨੇ ਆ ਸਾਡੇ ਲੱਗੇ ਜੇ ਆ ਸਾਡੇ ਘਰ ਆ ਸਾਰੇ ਸਾਰੇ ਕੰਮ ਆਡੇ ਹੀ ਆ ਨਾ ਕੋ ਪਹਿਲਾਂ ਦੱਸਿਆ ਹੀ ਇਹਨਾਂ ਨੂੰ ਕੋਈ ਦੱਸਿਆ ਵਾ ਸਿੱਧਾ ਆ ਕੇ ਧੱਕੇ ਚਾਈ ਨਾ ਸਰਪੰਚ ਕਰਨ ਰਿਆ ਏ ਕਹਿੰਦਾ ਤੁਹਾਡੇ ਬੁੜੀਆਂ ਦੇ ਪਰਚੇ ਬੁੜੀਆਂ ਦੇ ਪਰਚੇ ਕਰਾਉਣ ਰਿਆ ਵਾ ਤੁਹਾਨੂੰ ਬੁੜੀਆਂ ਦੇ ਅੰਦਰ ਕਰਨਾ ਵਾ ਅੱਛਾ ਉਹਨਾਂ ਨੇ ਕਹਣਾ ਵੀ ਜੇ ਤੁਸੀਂ ਡੱਕੋਗੇ ਤੇ ਫਿਰ ਪਰਚੇ ਹੋ ਜਾਣਗੇ ਸਾਨੂੰ ਕਈ ਵੇ ਧੱਕੇ ਵੀ ਮਾਰੇ ਗਏ ਤੇ ਚਲੋ ਇਹ ਗੱਡੀ ਚ ਬਾਹਰ ਲਿਆ ਗਿਆ ਸਾਨੂੰ ਧੱਕੇ ਮਾਰ ਕੇ ਹੁਣੇ ਹੀ ਮਾਰਿਆ ਗਿਆ ਤੁਹਾਡੇ ਆਉਣ ਤੋਂ ਪਹਿਲਾਂ ਹੀ ਸਾਨੂੰ ਧੱਕੇ ਮਾਰ ਕੇ ਗੱਡੀ 'ਚ ਬਿਠਾਇਆ ਗਿਆ ਵਾ ਹਾਰ ਬੁੱਤੇ ਲੱਗੇ ਬੁੜੀਆਂ ਉਹਦਾ ਆਂਦੇ ਕਿਨੇ ਰੇਗਾ ਬੜਾ ਕੰਮ ਹੋਇਆ ਨਰੇਗਾ ਤੱਕ ਨਹੀਂ ਕੰਮ ਕੀਤਾ ਗਿਆ ਬੂਟਿਆਂ ਦੇ ਤੱਕ ਨਹੀਂ ਲੱਗਿਆ ਗਏ ਇੱਕ ਬੂਟਾ ਨਹੀਂ ਸਾਡੇ ਪਿੰਡ ਚ ਕਿਤੇ ਲੱਗਾ ਛੜਕਦੇ ਇਹ ਵੀ ਵੇਖ ਲੋ ਇਹਨੂੰ ਥਾਂ ਹੀ ਨਹੀਂ ਕੋਈ ਮਿਲ ਆਹੋ ਇਹਨੂੰ ਮਿਲਦਾ ਨਹੀਂ ਆਪਣੀ ਪੈੜੀ ਤੋਂ ਬਣਾ ਲੈ ਆਪਣੀ ਪੈੜੀ ਚ ਬਣਾਵੇ ਸਾਡੇ ਗਰੀਬਾਂ ਲੋਕਾਂ ਤੇ ਧੱਕਾ ਚੱਲਦਾ ਤੁਸੀਂ ਚਾਹੁੰਦੇ ਵੀ ਜੇ ਇੰਨਾ ਹੀ ਹੈਗਾ ਵਾ ਪਿੰਡ ਦਾ ਆਪਣੀ ਪੈੜੀ ਚ ਬਣਾ ਲੈ ਆਪਣੀ ਪੈੜੀ ਚ ਬਣਾ ਲੈ ਨੂੰ ਸਮੱਲ ਦੇਣੀ ਇੰਨੀ ਹਾਂ ਆ ਤੇਰਾ ਡੇਰਾ ਆਈਡੀ ਦੂਰ ਆ ਇਹਨੂੰ ਕਾਦੀ ਹੈ ਬਿਮਾਰੀ ਸਾਡੇ ਜਾਣਿਆਂ ਨੂੰ ਲਾਗੇ ਲਾਗੇ ਇਹਨਾਂ ਨੂੰ ਥੋੜੀ ਆਜ ਕਾਲ ਸਾਡੇ ਬਿਮਾਰੀਆਂ ਫੈਲਣ ਦਾ ਡਰਿਆ ਸਾਡੇ ਬੱਚੇ ਬਿਮਾਰ ਹੋਣਗੇ ਫੇਰ ਇਹਨਾਂ ਕਿੱਥੋਂ ਖਰਚਾ ਦੇਣਾ ਖਰਚਾ ਇਹਨਾਂ ਕਿੱਥੇ ਦੇਣਾ ਵਾ ਇਹ ਤਾਂ ਸਾਡੇ ਕੋਲ ਆ ਕੇ ਖਾਂਡੇ ਆ ਗਰੀਬਾਂ ਲੋਕਾਂ ਦਾ ਤਾਂ ਕੰਮ ੱੱਕਾ ਮਾਰਨ ੜੇ ਹੱਕ ਮਾਰਨ ੜੇ ਗਰੀਬਾਂ ਲੋਕਾਂ ਦਾ ਘਰ ਕੋਈ ਸਾਡੇ ਸੋਨਾ ਬੰਦਾ ਹੈ ਅੱਜ ਅੱਜ ਘਰ ਕੋਈ ਵੀ ਨਹੀਂ ਹੈ ਸਾਰੇ ਕੰਮ ਕਰਾਤੇ ਗਏ ਯਾਰਾਂ ਦੇ ਗਏ ਯਾਰਾਂ ਨਾ ਹਨ ਨੂੰ ਇਹ ਦੱਸਿਆ ਵਾ ਸਿੱਧਾ ਆ ਕੇ ਡਰਗ ਤੇ ਨਾਕਬਜ਼ਾ ਕਰਨ ਦੀ ਕੋਸ਼ਿਸ਼ ਕਰਨ ੜੇ ਆ ਆ ਇਹ ਕਿੱਦਾਂ ਇੱਥੇ ਕੂੜਾ ਸੁੱਟਣ ਦੀ ਆੜ ਜੱਦੀ ਪੁਸ਼ਤੀ ਸਾਰੇ ਇੱਥੇ ਵੱਡੇ ਵੱਡੇ ਰੇ ਸਾਡੇ ਨਪੇ ਆ ਪਰਦਾ ਦੇ ਇੱਥੇ ਪਿਓ ਸਾਡੇ ਨਪੇ ਆ ਇਹ ਧੱਕੇ ਨਸ਼ਟ ਆਇਆ ਇਹ ਚੱਪੜ ਦਾ ਸਾਰਾ ਕੂੜਾ ਇੱਥੇ ਸੁੱਟਿਆ ਗਿਆ ਹਾਂਜੀ ਸਾਰਾ ਇਹ ਇਹ ਸਾਰਾ ਚੱਪੜ ਦਾ ਜਿਹੜਾ ਕੂੜਾ ਵਾ ਸਾਰਾ ਇੱਥੇ ਜੀ ਇਹ ਨਹੀਂ ਪੁੱਛਿਆ ਵੀ ਜੇ ਉਹ ਤੂੜ ਲਿਆ ਤੇ ਅਸੀਂ ਕਿੱਥੇ ਜਾਣਾ ਹਾਂ ਜੀ ਇਹ ਸਿਆਣੀ ਆਨੂੰ ਪਤਾ ਸੰਡੇ ਸਾਡੇ ਨਾਲ ਕੋਈ ਗੱਲ ਹੀ ਨਹੀਂ ਹਜੇ ਕੀਤੀ ਸਾਡੇ ਨਾਲ ਗੱਲ ਹੀ ਨਹੀਂ ਪਈ ਸਾਡੇ ਰਿਕਾਰਡ ਮੁਤਾਬਕ ਜਿਹੜੀ ਇਹ ਗ੍ਰਾਮ ਪੰਚਾਇਤ ਦੀ ਜਗਾ ਵਾ ਜਿਹੜੀ ਇਹ ਗੱਲ ਕਰਦੇ ਆ ਕਬਰਸਤਾਨ ਦੀ ਤਕਰੀਬਨ 15 ਸਾਲ ਪਹਿਲਾਂ ਇਸ ਪਿੰਡ ਪਿੰਡ ਵਾਸੀਆਂ ਵੱਲੋਂ ਹੀ ਇਹ ਵੱਖਰੀ ਜਗਾ ਇਹਨਾਂ ਨੂੰ ਲਾਟ ਕਰ ਦਿੱਤੀ ਗਈ ਆ ਇਹ ਗ੍ਰਾਮ ਪੰਚਾਇਤ ਦੀ ਮਾਲਕਾ ਇਹ ਟੈਂਕੀ ਬਣੀ ਆ ਇਸ ਸੋਲਡ ਵੇਸਟ ਮੈਨੇਜਮੈਂਟ ਦਾ ਸਰਕਾਰ ਵੱਲੋਂ ਕੰਮ ਚੱਲ ਰਿਹਾ ਵੀ ਕੂੜੇ ਨੂੰ ਖਤਮ ਕਰਨ ਵਾਸਤੇ ਜਿਹੜਾ ਆਮ ਹੀ ਪੰਡਾਂ ਦੇ ਵਿੱਚ ਕੂੜਾ ਸੁੱਕਾ ਕੂੜਾ ਗਿੱਲਾ ਕੂੜੇ ਦੇ ਰੋਕ ਵਾਸਤੇ ਫਿਰ ਬਾਹਰ ਕਰਕਟਨਾ ਖਿਲਰੇ ਨਾ ਦੂਜਾ ਇਹ ਆ ਦੇਖ ਲੋ ਵੀ ਜੇ ਕਬਰਸਤਾਨ ਦੀ ਗੱਲ ਕਰਦੇ ਆ ਵੀ ਆ ਹੱਡਾ ਰੁੜੀ ਆ ਆ ਜੋ ਆਨੇ ਇੱਥੇ ਦੱਸ ਦੇਣ ਵੀ ਕਿੱਥੇ ਆ ਵੀ ਆਪਾਂ ਇੱਥੇ ਦੱਬੇ ਆ ਕਬਰ ਦੇ ਵਿੱਚ ਆ ਦੇਖੋ ਆਹ ਕੋ ਹਾਲ ਆ ਇਸੋ ਗੰਦ ਨੂੰ ਮਕਾਉਣ ਵਾਸਤੇ ਅਸੀਂ ਇੱਥੇ ਆਏ ਆ ਇਹਦੀ ਚਾਰਦੁਵਾਰੀ ਕਰਨੀ ਆ ਅਸੀਂ ਤੇ ਇਹਨਾਂ ਨੂੰ ਕਿਹਾ ਵੀ ਜਿਹੜੀ ਮੇਨ ਗੱਲ ਆ ਵੀ ਤੁਸੀਂ ਇਹ ਸਾਨੂੰ ਦੱਸੋ ਵੀ ਇਹ ਹੱਡੋ ਰੋੜੇ ਨੂੰ ਇੱਥੋਂ ਸ਼ਿਫਟ ਕਰਕੇ ਕਿਤੇ ਦੂਰ ਲੈ ਕੇ ਜਾਇਆ ਜਾਏ ਇੱਥੇ ਕੋਈ ਵੀ ਕਬਰਸਤਾਨ ਦੀ ਜਗ੍ਹਾ ਨਹੀਂ ਆ ਜੇ ਕਬਰਸਤਾਨ ਦੀ ਇਹ ਜਗ੍ਹਾ ਕਹਿੰਦੇ ਸੀ ਅੱਜ ਤੋਂ 6 ਮਹੀਨੇ ਪਹਿਲਾਂ ਇਹ ਬਣਿਆ ਆਵਾ ਆ ਵਾਟਰ ਟੈਂਕੀ ਬਣੀ ਹੋਈ ਅੱਜ ਤੋਂ 4 ਸਾਲ ਪਹਿਲਾਂ ਤੇ ਉਦੋਂ ਇਹਨਾਂ ਨੇ ਕਿਉਂ ਨਹੀਂ ਢੱਕਿਆ ਪਿੰਡ ਵਾਸੀ ਨੇ ਵੀ ਸਾਡੀ ਇਹ ਕਬਰਸਤਾਨ ਦੀ ਜਗ੍ਹਾ ਚੋ ਇੱਕ ਇਹ ਤੁਹਾਡੇ ਅਨਸਾਰ ਰਿਕਾਰਡ ਅਨਸਾਰ ਇਹ ਗ੍ਰਾਮ ਗ੍ਰਾਮ ਪੰਚਾਇਤ ਮਾਲਕਾਂ ਜੀ ਇਹਨਾਂ ਦਾ ਕਬਰਿਸਤਾਨ ਕਿੱਥੇ ਆ ਇਹਨਾਂ ਦੇ ਕਬਰਿਸਤਾਨ ਜਤੋਂ 2 ਕਿਲੋਮੀਟਰ ਪਿੱਛੇ ਆ ਚਾਰ ਕਿਨਾਰੇ ਵੱਖਰੇ ਤਾਂ ਕਿ ਮਰਦੇ ਕਿੱਥੇ ਦਫਨਾਉਂਦੇ ਰਹੇ ਇਹ ਉਸੇ ਜਗ੍ਹਾ ਤੇ ਹੀ ਤਕਰੀਬਨ 15 ਸਾਲ ਤੋਂ ਪਹਿਲਾਂ ਉਹ ਸ਼ਿਫਟ ਕਰ ਦਿੱਤਾ ਵਾ ਇਹ ਜਗ੍ਹਾ ਜਿਹੜੀ ਆ ਇਸ ਜਗ੍ਹਾ ਤੇ ਕੋਈ ਨਹੀਂ ਦਫਨਾਉਂਦੇ ਰਹੇ ਇੱਕ ਦੂਸਰਾ ਚੂਨ ਜਾਬਤਾ ਚੱਲ ਰਿਹਾ ਜੀ ਇਹ ਆਲਰੇਡੀ ਪਹਿਲਾਂ ਦਾ ਕੰਮ ਚੱਲ ਰਿਹਾ ਕਿ ਇਹ ਚੂਨ ਜਾਬਤੇ ਦੌਰਾਨ ਇਹ ਤਕਰੀਬਨ 6 ਮਹੀਨੇ ਤੋਂ ਇਹ ਕੰਮ ਸਟਾਰਟ ਚੱਲ ਰਿਹਾ ਇਸ ਪਿੰਡ ਦੇ ਵਿੱਚ ਆ ਤੁਸੀਂ ਦੇਖ ਲਓ ਪਹਿਲਾਂ ਬਣਿਆ ਵਾ ਸਿਰਫ ਆਪਾਂ ਟੀਨਾ ਪਾਉਣ ਵਾਸਤੇ ਬੰਦੇ ਰੋਕ ਲਾ ਕਰ ਰਹੇ ਆ ਹੋਰ ਇਥੇ ਕੋਈ ਮੁਸ਼ਕਲ ਨਹੀਂ ਆ ਇਹ ਕੋ ਨਵਾਂ ਕੰਮ ਨਹੀਂ ਆਪਾਂ ਸਟਾਰਟ ਕੀਤਾ ਜਿਹੜਾ ਆਲਰੇਡੀ ਕੰਮ ਪਹਿਲਾਂ ਚੱਲ ਰਿਹਾ ਉਹ ਚੱਲਦੇ ਹੀ ਰਹਿਣੇ ਕੋ ਨਵਾਂ ਕੰਮ ਨਹੀਂ ਆਪਾਂ ਸਟਾਰਟ ਕਰ ਸਕਦੇ ਚੂਨ ਜਾਬਤੇ ਦੇ ਵਿੱਚ ਇਹ ਆਲਰੇਡੀ ਪਹਿਲਾਂ ਦਾ ਕੰਮ ਹੈ ਹਾਂਜੀ ਹਾਂਜੀ ਇਹ ਇਹਦਾ ਚੱਲ ਰਿਹਾ ਜੀ ਜੀ ਤੇ ਇਹਨਾਂ ਨੇ ਹੁਣ ਜਦੋਂ ਆ ਤੁਸੀਂ ਹੁਣ ਲੱਗੇ ਦੁਬਾਰਾ ਸ਼ੁਰੂ ਕਰਨ ਕਹਿੰਦੇ ਵੀ ਸਾਨੂੰ ਕੋਈ ਇਤਲਾ ਨਹੀਂ ਦਿੱਤੀ ਕਿਉਂਕਿ ਇਹਨਾਂ ਨੇ ਦਾਵਾ ਕੀਤਾ ਵੀ ਇਹਦਾ ਕੋਰਟ ਕੇਸ ਵੀ ਚੱਲ ਰਿਹਾ ਕੋਈ ਸਾਡੇ ਕੋ ਕੋਈ ਕੁਛ ਨਹੀਂ ਹੈ ਕਹਿੰਦੇ ਦੱਸੋ ਜੇ ਕੋਈ ਕੋਰਟ ਕੇਸ ਹੈਗਾ ਕੋ ਸਾਨੂੰ ਦੋ ਅਸੀਂ ਚੱਲ ਜਾਂਦੇ ਆ ਜੇ ਕੋਈ ਇਹਨਾਂ ਕੋ ਕੋਰਟ ਕੇਸ ਹੈਗਾ ਜਾਂ ਕੋ ਸਟੇ ਵਗੈਰਾ ਹੈਗਾ ਮਾਨੂੰ ਦੇ ਦੇਣ ਆਪਾਂ ਰੋਕ ਦਿੰਨੇ ਕੰਮ ਅਸੀਂ ਜਾਣ ਬੁੱਝ ਕੇ ਨਹੀਂ ਕਰਾਇਆ ਅਸੀਂ ਤੇ ਉਹ ਦੇਖੋ ਕੂੜਾ ਖਿਲਰਿਆ ਅਹੀਂ ਤੇ ਉਹਨੂੰ ਸਾਰੇ ਨੂੰ ਸਮੇਟ ਕੇ ਇੱਥੇ ਚਲੋ ਸਰਕਾਰ ਨੇ ਕੀਤਾ ਸ਼ੁਰੂ ਤੇ ਅਸੀਂ ਉਹਨਾਂ ਦਾ ਸਹਿਯੋਗ ਦੇ ਰਹੇ ਆ ਤੇ ਅਹੀਂ ਤੇ ਉਹ ਮਤਲਬ ਇਹ ਸਾਰੇ ਕੁਸ਼ ਨੂੰ ਇਹਦੀ ਚਾਰ ਦਿਵਾਰੀ ਹੋਣੀ ਟੀਨਾ ਪੈਣੀਆਂ 6 ਮਹੀਨੇ ਤੋਂ ਇਹ ਕੰਮ ਚੱਲ ਰਿਹਾ ਵਾ ਜਾਂ ਤੇ ਸਟਾਰਟਿੰਗ ਚੀ ਡੱਕ ਦਿੰਦੇ ਹੁਣ ਸਰਕਾਰ ਦਾ ਖਰਚਾ ਲੱਗ ਚੁੱਕਾ ਵਾ ਹੁਣ ਟੀਨਾ ਬੋਣ ਵਾਸਤੇ ਆਇਆ ਤੇ ਉਦਣ ਦੇ ਅਸੀਂ ਇਹ ਕਹਿ ਰਹੇ ਆ ਕਿ ਸਾਡਾ ਹੀ ਕਵਰਸਤਾਨ ਆ ਅਡੇ ਤੱਕ ਇਹ ਨਾ ਪਹੁੰਚ ਨਹੀਂ ਕੀਤੀ ਪਈ ਇਸ ਨਾ ਜੋ ਵੀ ਇਹ ਕੂੜਾ ਡੰਪ ਆਇਆ ਪੀ ਇਹਨੂੰ ਤੁਸੀਂ ਇੱਥੇ ਨਾ ਇਹ ਸਾਰੇ ਮਤਲਬ ਜਿਹੜੇ ਗਏ ਆ ਇੱਥੋਂ ਤੱਕ ਕਿ ਮੀਟਿੰਗ ਵੀ ਰੱਖੀ ਗਈ ਆ ਅਸੀਂ ਖੁਦ ਘਰ ਘਰ ਜਾ ਕੇ ਵੀ ਇੰਨਾ ਸਾਰਿਆਂ ਨੂੰ ਅਵੇਅਰ ਕੀਤਾ ਵਾ ਜਿਨ੍ਹਾਂ ਵਿੱਚੋਂ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੀ ਕੋਈ ਸਰਕਾਰੀ ਅੰਸਰਾ ਵੱਲੋਂ ਕਿ ਇੱਥੇ ਸੱਤ ਪਿੰਡਾਂ ਦਾ ਕੂੜਾ ਆਉਣਾ ਵਾ ਜਦ ਕਿ ਅਸੀਂ ਇਹ ਵੀ ਕਿਹਾ ਕਿ ਅਸੀਂ ਮਤਾ ਪਾ ਕੇ ਦਿੰਨੇ ਆ ਇਸੇ ਹੀ ਪਿੰਡ ਦਾ ਕੂੜਾ ਵਾ ਤੇ ਅਸੀਂ ਮਤਾ ਪਾ ਕੇ ਦੇਵਾਂਗੇ ਕਿ ਕੋਈ ਬਾਹਰ ਦੇ ਕੂੜਾ ਨਹੀਂ ਆਊਗਾ ਇੱਥੇ ਤੇ ਇਹੀ ਕੂੜੇ ਨੂੰ ਅਸੀਂ ਮਤਲਬ ਅੱਗੋਂ ਸਫਾਈ ਹੋ ਕੇ ਇਹ ਕੂੜਾ ਜਿਹੜਾ ਇੱਕ ਜਗ੍ਹਾ ਤੇ ਰੱਖਿਆ ਜਾਏ ਇਹਨਾਂ ਨੂੰ ਸਾਰਿਆਂ ਨੂੰ ਵੇਅਰ ਕੀਤਾ ਗਿਆ ਇਹਨਾਂ ਨੇ ਮੇਨ ਮੁੱਦਾ ਇਹੀ ਕਿਹਾ ਸੀ ਕਿ ਸਾਨੂੰ ਇਹ ਕਿਹਾ ਗਿਆ ਵਾ ਕਿ ਇੱਥੇ ਬਾਹਰ ਦੇ ਪਿੰਡਾਂ ਦਾ ਕੂੜਾ ਆਉਣਾ ਵਾ ਉਸ ਚੀਜ਼ ਤੇ ਇਹਨਾਂ ਨੂੰ ਵੀ ਹਾਂ ਤੇ ਅਸੀਂ ਉਸ ਚੀਜ਼ ਦਾ ਕਲੀਅਰ ਕੀਤਾ ਕਿ ਤੁਸੀਂ ਦੱਸੋ ਕਹਿੰਦੇ ਕਿ ਸਾਨੂੰ ਲਿਖ ਦੋ ਸਾਨੂੰ ਮਤਾ ਪਾ ਦਿਓ ਅਸੀਂ ਕਿਹਾ ਕਿ ਲਿਖਵਾ ਲਓ ਹੁਣ ਇਹਦਾ ਹਾਲ ਕੀ ਹੈ ਹੁਣ ਹਾਲ ਇਹ ਦੇਖੋ ਵੀ ਇਹ ਵਾ ਕਿ ਜਿਹੜਾ ਚੀਜ਼ ਹੁਣ ਬਣ ਰਹੀ ਆ ਉਹ ਤਾਂ ਬਣੇਗੀ ਹਨੇ ਸਰਕਾਰੀ ਕੰਮ ਹੈ ਜੇ ਇਹਨਾਂ ਕੋਲ ਕੋਈ ਸਟੇਟ ਵਾ ਜਾਂ ਇਹ ਕੁਝ ਵੀ ਕਹਿਣਾ ਚਾਹੁੰਦੇ ਉਹਦਾ ਦੇਣ ਲਿਖਤੀ ਰੂਪ ਦੇਣ ਸਰਕਾਰ ਦਾ ਕੰਮ ਹੈ ਰੋਕ ਦਿੱਤਾ ਜਾਊਗਾ ਸਰਕਾਰ ਕੰਮ ਕਰਵਾ ਰਹੀ ਆ ਅਸੀਂ ਜ਼ਿੰਮੇਵਾਰ ਦੇ ਵਿੱਚ ਹੋ ਕੇ ਅਸੀਂ ਅੱਗੇ ਲਾ ਕੇ ਕਰ ਰਹੇ ਆ ਅੱਜ ਅਸੀਂ ਆ ਸਰਪੰਚ ਕੱਲ ਨੂੰ ਕਿਸੇ ਹੋਰ ਨੇ ਵੀ ਆਉਣਾ ਤੇ ਸਾਰਿਆਂ ਨੇ ਜ਼ਿੰਮੇਵਾਰੀ ਨਾਲ ਕੰਮ ਕਰਉਣਾ ਮਾਨੂੰ ਕਿਸੇ ਤਰੀਕੇ ਨਾਲ ਸੈਟੀਸਫਾਈ ਨਹੀਂ ਕਰਾਂ ਦੀ ਕੋਈ ਅਸੀਂ ਤਾਂ ਪੂਰੀ ਕੀਤੀ ਆ ਉਸ ਟਾਈਮੇ ਸਾਰੇ ਬਿਲਕੁਲ ਮੰਨ ਚੁੱਕੇ ਸੀ ਪਰ ਹੁਣ ਜਦੋਂ ਸੈਟੀਸਫਾਈ ਹੋ ਕੇ ਦੁਬਾਰਾ ਕੰਮ ਸ਼ੁਰੂ ਹੋਇਆ ਹੈ ਦੁਬਾਰਾ ਆਇਆ ਮਤਲਬ ਇਹਨਾਂ ਮੇਨ ਮੁੱਦਾ ਇਹੀ ਚੁੱਕਿਆ ਸੀ ਕਿ ਇੱਥੇ ਬਾਹਰ ਦੇ ਪਿੰਡਾਂ ਦਾ ਕੂੜਾ ਆਉਣਾ ਜਿਹੜਾ ਅਸੀਂ ਕੱਲੀ-ਕੱਲੀ ਚੀਜ਼ ਨੂੰ ਸਮਝਾਇਆ ਵਾ ਸਰਕਾਰੀ ਤੌਰ ਤੇ ਕੰਮ ਚੱਲ ਰਿਹਾ ਜੀ ਵੀਡੀਓ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੰਮ ਚੱਲ ਰਿਹਾ ਇੱਥੇ ਕੁਝ ਲੋਕ ਵਿਰੋਧ ਕਰ ਰਹੇ ਸੀ ਕੋਈ ਲਾਅਨ ਆਰਡਰ ਦੀ ਸਿਚੁਏਸ਼ਨ ਨਾ ਪੈਦਾ ਹੋਏ ਇਸ ਕਰਕੇ ਮੌਕੇ ਤੇ ਹਾਜ਼ਰ ਨਹੀਂ ਕੋਈ ਕੋਈ ਨਹੀਂ ਆਪਾਂ ਸਮਝਾ ਕੇ ਦੋਨਾਂ ਪਾਰਟੀਆਂ ਆਪੋ ਆਪਣਾ ਕਰ ਰਹੀਆਂ ਕੋਈ ਜ਼ਰੂਰਤ ਨਹੀਂ ਮਹਿਸੂਸ ਹੁੰਦੀ ਜੇ ਜ਼ਰੂਰਤ ਮਹਿਸੂਸ ਹੋਈ ਜ਼ਰੂਰ ਲਵਾਂਗੇ